ਭਾਈ amritpalsingh ਹੁਣ ਚਫੇਰਿਓਂ ਘਿਰਦੇ ਨਜ਼ਰ ਆ ਰਹੇ ਨੇ। ਇਸ ਤਰ੍ਹਾਂ ਕਿਉਂ ਕਿਹਾ ਜਾ ਰਿਹਾ ਹੈ? ਹਾਲਾਂਕਿ ਉਹਨਾਂ ਦਾ ਕੇਸ ਹਾਈ ਕੋਰਟ ਦੇ ਵਿੱਚ ਲੱਗਿਆ ਹੋਇਆ ਹੈ। ਹਾਈ ਕੋਰਟ ਨੇ ਅਗਲੀ ਸੁਣਵਾਈ ਦੀ ਤਰੀਕ 28 ਅਗਸਤ ਦੀ ਦਿੱਤੀ ਹੋਈ ਹੈ। ਉਸ ਨੂੰ ਇੱਕ ਪਾਸੇ ਰੱਖਦੇ ਹਾਂ, ਉਹ ਕੇਸ ਚੱਲਦਾ ਪਿਆ, ਮਹੱਤਵਪੂਰਨ ਹੈ, ਪਰ ਇੱਕ ਪਾਸੇ ਰੱਖਦੇ ਹਾਂ ਕਿਉਂਕਿ ਆਪਣਿਆਂ ਦੇ ਚੱਕਰਵਿਊ ਦੇ ਵਿੱਚ ਅੰਮ੍ਰਿਤਪਾਲ ਫਸਦੇ ਨਜ਼ਰ ਆ ਰਹੇ ਨੇ, ਆਪਣੇ ਹੀ amritpalsingh ਨੂੰ ਫਸਾਉਂਦੇ ਨਜ਼ਰ ਆ ਰਹੇ ਨੇ। ਚਰਚਾਵਾਂ ਚੱਲਦੀਆਂ ਪਈਆਂ। ਲੰਘੇ ਕੱਲ ਜਲੰਧਰ ਪ੍ਰੈਸ ਕਾਨਫਰੰਸ ਕਰਦੇ ਨੇ ਭਾਈ amritpalsingh ਦੇ ਪਿਤਾ ਤਰਸੇਮ ਸਿੰਘ, ਉਹਨਾਂ ਦੇ ਨਾਲ faridkot ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ। ਉਸ ਦੌਰਾਨ ਉਹਨਾਂ ਦੇ ਵੱਲੋਂ ਇੱਕ ਪਾਰਟੀ ਦੇ ਗਠਨ ਦੀ ਗੱਲ ਕੀਤੀ ਗਈ। ਸਰਬਜੀਤ ਸਿੰਘ ਖਾਲਸਾ ਜਿਹੜੇ faridkot ਤੋਂ ਐਮਪੀ ਨੇ, ਉਹਨਾਂ ਦੀ ਗੱਲ ਤੋਂ ਸ਼ੁਰੂ ਕਰਦੇ ਹਾਂ, ਮੁੜ ਕੇ ਤਰਸੇਮ ਸਿੰਘ ਤੇ ਭਾਈ amritpalsingh ਦਾ ਵੀ ਜ਼ਿਕਰ ਕਰਾਂਗੇ। ਸਰਬਜੀਤ ਸਿੰਘ ਖਾਲਸਾ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਇੱਕ ਪਾਰਟੀ ਦਾ ਗਠਨ ਹੋਵੇਗਾ, ਸਭ ਨੂੰ ਇੱਕ ਪਾਸੇ ਲਿਆ ਕੇ ਇੱਕ ਧੜਾ ਬਣਾਇਆ ਜਾਵੇਗਾ। ਦੱਸ ਦਈਏ ਕਿ ਪਹਿਲਾਂ ਵੀ ਸਰਬਜੀਤ ਸਿੰਘ ਖਾਲਸਾ ਇਸ ਗੱਲ ਦਾ ਦਾਅਵਾ ਕਰਦੇ ਆਏ ਨੇ ਕਿ ਇੱਕ ਵੱਖਰੀ ਪਾਰਟੀ ਜਿਹੜੀ ਆ ਉਹ ਬਣਾਈ ਜਾਵੇਗੀ, ਜਿਸ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਤੇ ਭਾਈ amritpalsingh ਰਲ ਕੇ ਉਸ ਪਾਰਟੀ ਦਾ ਸੰਚਾਲਨ ਕਰਨਗੇ। ਇੱਥੋਂ ਤੱਕ ਕਹਿੰਦੇ ਆਏ ਨੇ ਕਿ ਜੇ ਕੌਮ ਨੇ ਜ਼ਿੰਮੇਵਾਰੀ ਦਿੱਤੀ ਤਾਂ ਭਰਪੂਰ ਨਿਭਾਵਾਂਗੇ। ਇਹ ਗੱਲਾਂ ਹੁੰਦੀਆਂ ਹੁੰਦੀਆਂ ਇੱਥੋਂ ਤੱਕ ਆ ਗਈਆਂ ਕਿ ਅਸੀਂ ਇੱਕ ਵੱਖਰੀ ਪਾਰਟੀ, ਇੱਕ ਵੱਖਰਾ ਧੜਾ ਕਾਇਮ ਕਰਾਂਗੇ। ਜਦੋਂ ਪੁੱਛਿਆ ਗਿਆ ਕਿ ਕੀ ਉਹ ਧੜਾ ਇਲੈਕਸ਼ਨਸ ਵੀ ਲੜੇਗਾ, ਕਿਉਂਕਿ ਧੜੇ ਤੇ ਪਾਰਟੀ ਦੇ ਵਿੱਚ ਅੰਤਰ ਹੁੰਦਾ, ਧੜਾ ਇੱਕ ਨਾਨ ਪੋਲੀਟੀਕਲ ਵੀ ਹੋ ਸਕਦਾ ਆ ਪਰ ਪਾਰਟੀ ਪੋਲੀਟੀਕਲ ਹੁੰਦੀ ਹੈ। ਪੁੱਛਿਆ ਗਿਆ ਕਿ ਉਹ ਧੜਾ ਇਲੈਕਸ਼ਨਸ ਵਿੱਚ ਵੀ ਹਿੱਸੇਦਾਰੀ ਲਵੇਗਾ, ਹਿੱਸੇਦਾਰੀ ਰੱਖੇਗਾ, ਤਾਂ ਕਿਹਾ ਗਿਆ ਕਿ ਬਿਲਕੁਲ ਉਹ ਇਲੈਕਸ਼ਨਸ ਵਿੱਚ ਵੀ ਹਿੱਸੇਦਾਰੀ ਰੱਖੇਗਾ। ਸੋ ਸੁਭਾਵਿਕ ਹੈ ਕਿ ਇੱਕ ਵੱਖਰੀ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਸਰਬਜੀਤ ਸਿੰਘ ਖਾਲਸਾ, ਜਿਸ ਦੇ ਵਿੱਚ ਭਾਈ amritpalsingh ਦਾ ਨਾਮ ਵੀ ਹੁੱਬ ਕੇ ਲਿਆ ਜਾ ਰਿਹਾ। ਲਗਾਤਾਰ ਕਿਹਾ ਜਾ ਰਿਹਾ ਕਿ ਇੱਕ ਵੱਖਰੀ ਪਾਰਟੀ ਦਾ ਗਠਨ ਹੋਵੇਗਾ ਜਿਸ ਦਾ ਸੰਚਾਲਨ ਸਰਬਜੀਤ ਖਾਲਸਾ ਤੇ ਭਾਈ ਅੰਮ੍ਰਿਤਪਾਲ ਰਲ ਕੇ ਕਰਨਗੇ। ਪਰ ਇਹ ਗੱਲ ਇੱਥੇ ਆ ਕੇ ਇੱਕ ਪਾਸੜ ਤਾਂ ਹੋ ਜਾਂਦੀ ਹੈ ਕਿਉਂਕਿ ਉੱਥੇ ਹੀ ਉਸੇ ਪ੍ਰੈਸ ਕਾਨਫਰੰਸ ਦੇ ਵਿੱਚ ਪਿਤਾ ਤਰਸੇਮ ਸਿੰਘ ਇਹ ਦਾਅਵਾ ਕਰਦੇ ਨੇ ਕਿ ਸਾਡਾ ਕਿਸੇ ਪਾਰਟੀ ਨੂੰ ਬਣਾਉਣ ਦੇ ਵਿੱਚ ਕੋਈ ਮਤਲਬ ਨਹੀਂ ਹੈ, ਅਜੇ ਅਸੀਂ ਕੁਝ ਵੀ ਸੋਚਿਆ ਨਹੀਂ ਹੈ, ਨਾ ਹੀ ਅਸੀਂ ਇਸ ਬਾਰੇ ਵਿਚਾਰ ਕਰ ਰਹੇ ਹਾਂ। ਕਹਿੰਦੇ ਕਿ ਸਾਡਾ ਮੇਨ ਜਿਹੜਾ ਆਬਜੈਕਟਿਵ ਅਜੇ ਬਣਿਆ ਹੋਇਆ ਉਹ ਭਾਈ amritpalsingh ਨੂੰ ਜੇਲ੍ਹੋਂ ਬਾਹਰ ਲਿਆਉਣਾ ਆ। ਉਹ ਕਹਿੰਦੇ ਨੇ ਕਿ ਪਾਰਟੀ ਗਠਨ ਹੋਵੇ ਨਾ ਹੋਵੇ ਅਜੇ ਤੱਕ ਅਸੀਂ ਕੁਝ ਨਹੀਂ ਕਹਿ ਸਕਦੇ। ਉਹ ਤਾਂ ਇਲੈਕਸ਼ਨਸ ਉੱਤੇ ਕੋਈ ਦਾਅਵਾ ਕਰਨ ਨੂੰ ਤਿਆਰ ਨਹੀਂ ਹੈ, ਉਹ ਹੋਣ ਵਾਲੀਆਂ ਜ਼ਿਮਨੀ ਚੋਣਾਂ ਦੇ ਉੱਤੇ ਦਾਅਵਾ ਕਰਨ ਨੂੰ ਕੋਈ ਤਿਆਰ ਨਹੀਂ ਹੈ। ਪਰ ਉਸੇ ਕਾਨਫਰੰਸ ਦੇ ਵਿੱਚ ਸਰਬਜੀਤ ਖਾਲਸਾ ਕਹਿੰਦੇ ਕਿ ਇੱਕ ਧੜਾ ਤਾਂ ਬਣਨਾ ਹੀ ਹੈ ਤੇ ਉਹ ਧੜਾ ਇਲੈਕਸ਼ਨਸ ਦੇ ਵਿੱਚ ਵੀ ਪਾਰਟਿਸਿਪੇਟ ਕਰੇਗਾ ਔਰ ਉਹ ਧੜਾ ਬਣੇਗਾ ਵੀ। ਲੰਘੇ ਸਮੇਂ ਵਿੱਚ ਉਹੀ ਸਰਬਜੀਤ ਖਾਲਸਾ ਕਹਿੰਦੇ ਆਏ ਨੇ ਕਿ ਭਾਈ amritpalsingh ਉਸ ਧੜੇ ਦੇ ਵਿੱਚ ਰਹਿਣਗੇ। ਜਦ ਕਿ ਜਿੱਥੇ ਪਿਤਾ ਤਰਸੇਮ ਸਿੰਘ ਦੇ ਬਿਆਨ ਇੱਥੇ ਉਲਟ ਨਜ਼ਰ ਆਏ ਨੇ, ਉੱਥੇ ਹੀ ਰਾਜਦੇਵ ਖਾਲਸਾ ਜਿਹੜੇ ਭਾਈ amritpalsingh ਦੇ ਵਕੀਲ ਨੇ, ਵੱਧ ਨੇੜੇ ਦੱਸੇ ਜਾਂਦੇ ਨੇ, ਉਹ ਇਸ ਗੱਲ ਨੂੰ ਝੁਠਲਾਉਂਦੇ ਨੇ। ਉਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾਵੇਗਾ ਔਰ ਉਸ ਦੇ ਵਿੱਚ ਉਸ ਪੁਨਰ ਸੁਰਜੀਤ ਕਰਨ ਦੀ ਪ੍ਰਕਿਰਿਆ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣੇ ਚਾਹੀਦੇ ਨੇ ਜਸਬੀਰ ਸਿੰਘ ਰੋਡੇ, ਔਰ ਕਹਿੰਦੇ ਨੇ ਕਿ ਭਾਈ amritpalsingh ਉਸ ਅਕਾਲੀ ਦਲ ਦਾ ਹਿੱਸਾ ਹੋਣਗੇ। ਯਾਨੀ ਕਿ ਬਿਲਕੁਲ ਹੀ ਕੰਟਰਾਡਿਕਟ ਕਰ ਦਿੱਤਾ ਸਰਬਜੀਤ ਸਿੰਘ ਖਾਲਸਾ ਦੀ ਗੱਲ ਨੂੰ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਦੀ ਇਸ ਗੱਲ ਬਾਰੇ ਰਾਜਦੇਵ ਖਾਲਸਾ ਤੋਂ ਪੁੱਛਿਆ ਵੀ ਗਿਆ, ਕਿਹਾ ਗਿਆ ਕਿ ਉਹ ਤਾਂ ਅੱਡ ਹੀ ਗੱਲ ਕਰਦੇ ਆ। ਪੁੱਛਿਆ ਗਿਆ ਕਿ ਉਹ ਤਾਂ ਕਹਿੰਦੇ ਨੇ ਸਾਫ਼ ਤੌਰ ਦੇ ਉੱਤੇ ਇੱਕ ਵੱਖਰਾ ਧੜਾ ਬਣਾਵਾਂਗੇ ਜਿਹਨੂੰ ਮੈਂ ਤੇ ਅੰਮ੍ਰਿਤਪਾਲ ਚਲਾਵਾਂਗੇ। ਉੱਥੇ ਹੀ ਰਾਜਦੇਵ ਖਾਲਸਾ ਕਹਿੰਦੇ ਨੇ ਕਿ ਪੁਨਰ ਸੁਰਜੀਤ ਹੋਣਾ ਹੈ ਅਕਾਲੀ ਦਲ। ਤੇ ਇਸੇ ਵਿਚਾਲੇ ਤਰਸੇਮ ਸਿੰਘ ਜਿਹੜੇ amritpalsingh ਦੇ ਪਿਤਾ ਨੇ, ਉਹ ਕਹਿੰਦੇ ਕਿ ਸਾਨੂੰ ਪੋਲੀਟੀਕਲ ਵਿਊ ਪੁਆਇੰਟ ਅਜੇ ਕੁਝ ਨਹੀਂ ਪਤਾ, ਅਸੀਂ ਤਾਂ amritpalsingh ਨੂੰ ਜੇਲ੍ਹੋਂ ਬਾਹਰ ਲਿਆਉਣਾ। ਹੁਣ ਤਿੰਨ ਪਾਰਟੀਆਂ ਨੇ, ਤਿੰਨ ਲੋਕ ਨੇ, ਤਿੰਨੇ ਲੋਕ ਇੱਕੋ ਧੜੇ ਦੇ ਨਾਲ ਸ਼ਮੂਲੀਅਤ ਰੱਖਦੇ ਨੇ, ਭਾਈ amritpalsingh ਦੇ ਨਾਲ ਸ਼ਮੂਲੀਅਤ ਰੱਖਦੇ ਨੇ। ਹੁਣ ਇਹ ਤਿੰਨੋਂ ਲੋਕ ਵੱਖ-ਵੱਖ ਦਾਅਵੇ ਕਰ ਰਹੇ ਨੇ, ਤਾਂ amritpalsingh ਹੁਣ ਕੀ ਕਰਨਗੇ? ਭਾਈ amritpalsingh ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦਾ ਪੱਖ ਤਾਂ ਕਿਸੇ ਨੂੰ ਨਹੀਂ ਪਤਾ, ਉਹਨਾਂ ਦਾ ਪੱਖ ਤਾਂ ਕੋਈ ਨਹੀਂ ਜਾਣਦਾ, ਉਹ ਕਿਹੜੇ ਪੱਖ ਵੱਲ ਨੂੰ ਖੜੇ ਨੇ ਇਹ ਕਿਸੇ ਨੂੰ ਨਹੀਂ ਪਤਾ। ਉੱਥੇ ਹੀ ਭਾਈ amritpalsingh ਕੀ ਹੁਣ ਪਿਤਾ ਤਰਸੇਮ ਸਿੰਘ ਦੀ ਗੱਲ ਮੰਨਣਗੇ ਜਾਂ ਰਾਜਦੇਵ ਸਿੰਘ ਖਾਲਸਾ ਆਪਣੇ ਕਰੀਬੀ ਵਕੀਲ ਦੀ ਗੱਲ ਮੰਨਣਗੇ ਜਾਂ ਫਿਰ ਐਮਪੀ ਸਰਬਜੀਤ ਸਿੰਘ ਖਾਲਸਾ ਦੀ ਗੱਲ ਮੰਨਣਗੇ? ਤਿੰਨੇ ਪਾਸਿਓਂ ਫਸਦੇ ਨਜ਼ਰ ਆ ਰਹੇ ਨੇ ਭਾਈ amritpalsingh। ਕਰਨਗੇ ਕੀ ਜਦੋਂ ਜੇਲ੍ਹੋਂ ਬਾਹਰ ਆਉਂਦੇ ਨੇ, ਜਦੋਂ ਵੀ ਆਉਂਦੇ ਨੇ, ਉਸ ਤੋਂ ਬਾਅਦ ਕੀ ਕੁਝ ਕੀਤਾ ਜਾਵੇਗਾ, ਕਿੱਧਰ ਵੱਲ ਨੂੰ ਜਾਇਆ ਜਾਵੇਗਾ, ਕਿ ਕਿਹੜਾ ਜਿਹੜਾ ਏਜੰਡਾ ਆ, ਕਿਹੜਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾਵੇਗਾ? ਸਵਾਲ ਤਾਂ ਇਹ ਖੜਦਾ ਆ।
Subscribe to Oneindia channel and never miss an update.